2027 ਦੀਆਂ ਚੋਣਾਂ ਦਾ ਆ ਗਿਆ ਨਵਾਂ ਸਰਵੇ, ਦੇਖੋ ਕਿੰਨੀਆਂ ਸੀਟਾਂ ਤੇ ਹੋਵੇਗੀ ਆਪ ਦੀ ਜਿੱਤ। ਸਰਵੇ ਦੇਖ ਆਪ ਵਾਲਿਆਂ ਦੇ ਪਈਆਂ ਦੰਦਲਾਂ। ਕੁੰਵਰ ਵਿਜੇ ਪ੍ਰਤਾਪ ਦੀ ਸੀਟ ਦਾ ਅਹਿਮ ਸਰਵੇ। ਕੀ ਹੈ ਸਰਵੇ, ਕਿਹਨੇ ਇਹ ਸਰਵੇ ਕਰਵਾਇਆ ਹੈ? ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਏ ਇਸ ਸਰਵੇ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਦੰਦਲਾਂ ਕਿਉਂ ਪਾ ਦਿੱਤੀਆਂ ਨੇ? ਇਹ ਸਰਵੇ ਕਰਾ ਕੇ ਕੀ ਸਾਬਤ ਕੀਤਾ ਜਾ ਰਿਹਾ ਹੈ? ਆਮ ਆਦਮੀ ਪਾਰਟੀ ਇਸ ਸਰਵੇ ਤੋਂ ਬਾਅਦ ਕੀ ਰਣਨੀਤੀ ਬਦਲ ਰਹੀ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇਸ ਸਮੇਂ 93 94 ਵਿਧਾਇਕ ਲੈ ਕੇ, ਜਾਣੀ ਕਿ ਵਿਕਟਰੀ ਵਾਲੀ ਜਿਹੜੀ ਕਹਿ ਲਈਏ ਕਿ ਹੁੰਝਾ ਫੇਰ ਜਿੱਤ ਸੀ, ਉਹ ਲੈ ਕੇ ਆਈ ਸੀ। ਉਸ ਤੋਂ ਬਾਅਦ ਵਿਧਾਨ ਸਭਾ ਦੀਆਂ ਜਿਹੜੀਆਂ ਉਪ ਚੋਣਾਂ ਵੀ ਉਸਨੇ ਜਿੱਤੀਆਂ ਤੇ ਮੈਨੂੰ ਲੱਗਦਾ ਕਿ ਇੱਕ ਲੰਬੇ ਅਰਸੇ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਕਿਸੇ ਕੋਲ ਐਡੀ ਵੱਡੀ ਮੈਜੋਰਟੀ ਹੈ, ਕਿਉਂਕਿ 1997 ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਕੋਲ ਇਸ ਤਰ੍ਹਾਂ ਦੀ ਮੈਜੋਰਟੀ ਸੀਗੀ। ਪਰ ਹੁਣ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਕੋਲ ਤਾਂ ਕੱਲੀ ਕੋਲ ਇੰਨੀ ਮੈਜੋਰਟੀ ਹੈ, ਕੋਈ ਗੱਠਜੋੜ ਨਹੀਂ, ਕੋਈ ਸੱਜਾ ਨਹੀਂ, ਕੋਈ ਖੱਬਾ ਨਹੀਂ। ਪਰ ਆਮ ਆਦਮੀ ਪਾਰਟੀ ਇੱਕ ਸਰਵੇ ਤੋਂ ਬੜੀ ਚਿੰਤਤ ਹੈ। ਇੱਕ ਸਰਵੇ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਦੰਦਲਾਂ ਪਾ ਕੇ ਰੱਖ ਦਿੱਤੀਆਂ। ਰਾਤ ਨੂੰ ਇੰਜ ਹੋ ਗਿਆ ਕਿ ਹੁਣ ਨੀਂਦ ਦੀਆਂ ਗੋਲੀਆਂ ਖਾ ਕੇ ਵੀ ਸੌਣਾ ਪੈ ਸਕਦਾ ਹੈ। ਕੀ ਮਾਜਰਾ ਹੈ? ਆਮ ਆਦਮੀ ਪਾਰਟੀ ਨੇ ਆਪ ਹੀ ਇੱਕ ਸਰਵੇ ਕਰਾਇਆ ਪੰਜਾਬ ਦਾ, ਜਿਹੜਾ ਸਰਵੇ ਇੱਕ ਗੱਲ ਕਲੀਅਰ ਕਰਦਾ ਹੈ ਕਿ ਆਮ ਆਦਮੀ ਪਾਰਟੀ ਵਾਲਿਆਂ ਨੂੰ ਬੈਠ ਕੇ ਸੋਚਣ ਦੀ ਲੋੜ ਹੈ ਕਿ ਇੰਨੇ ਬੁਰੇ ਹਾਲਾਤ ਕਿਉਂ ਹੋ ਰਹੇ ਨੇ। ਚੰਡੀਗੜ੍ਹ ਦੇ ਨਾਲ ਸੰਬੰਧਿਤ ਜਿਹੜੇ ਰਾਜਧਾਨੀ 'ਚ ਬੈਠੇ ਸੋਰਸਸ ਹੈ, ਜਿਹੜੇ ਸੂਤਰ ਹੈ, ਉਹ ਇਸ ਗੱਲ ਬਾਰੇ ਬੜੀ ਖੁੱਲ੍ਹ ਦਿਲੀ ਨਾਲ ਕਹਿ ਰਹੇ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰਲਾ ਜਿਹੜਾ ਢਾਂਚਾ ਹੈ, ਉਹ ਬੜਾ ਗੰਭੀਰ ਜਿਹੜਾ ਸੰਕਟ ਦਾ ਸ਼ਿਕਾਰ ਹੈ। ਤੇ ਇਸੇ ਵਿਚਕਾਰ ਇਸ ਸਰਵੇ ਨੇ ਆਮ ਆਦਮੀ ਪਾਰਟੀ ਦੀਆਂ ਨੀਂਦਾਂ ਉਡਾ ਕੇ ਰੱਖ ਦਿੱਤੀਆਂ ਨੇ। ਸਰਵੇ ਦੇ ਵਿੱਚ ਖਾਸ ਕਰਕੇ ਕੁਝ ਸੀਟਾਂ ਨੂੰ ਲੈ ਕੇ ਬੜੀ ਅਹਿਮ ਗੱਲ ਸਾਹਮਣੇ ਆਈ ਹੈ। ਜਿਹੜੇ ਐਮਐਲਏ ਕੱਢੇ ਜਾਂ ਜਿਹੜੇ ਐਮਐਲਏ ਤੇ ਦੂਸ਼ਣਬਾਜ਼ੀਆਂ ਹੋਈਆਂ ਜਾਂ ਜਿਹੜੇ ਮੰਤਰੀ ਕੱਢੇ, ਉਹਨਾਂ ਦੀਆਂ ਸੀਟਾਂ ਦੇ ਉੱਤੇ ਬੁਰਾ ਹਾਲ ਹੈ, ਸਿਰਫ ਇੱਕ ਸੀਟ ਨੂੰ ਛੱਡ ਕੇ। ਪਹਿਲਾਂ ਆਪਾਂ ਉਹਦੀ ਗੱਲ ਕਰ ਲਈਏ। ਉਹ ਸੀਟ ਹੈ ਅੰਮ੍ਰਿਤਸਰ ਉੱਤਰੀ, ਉਹ ਵਿਧਾਨ ਸਭਾ ਹਲਕਾ ਹੈ ਅੰਮ੍ਰਿਤਸਰ ਉੱਤਰੀ, ਤੇ ਵਿਧਾਨ ਸਭਾ ਹਲਕਾ ਸਾਬਕਾ ਪੁਲਿਸ ਅਫਸਰ ਤੇ ਮੌਜੂਦਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਹੁਣਾਂ ਦਾ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਪਾਰਟੀ ਚੋਂ ਇਸ ਕਰਕੇ ਕੱਢ ਦਿੱਤਾ ਕਿਉਂਕਿ ਕਿਉਂਕਿ ਉਹ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਬੋਲਦੇ ਸੀ। ਨੀਤੀਆਂ ਜਿਹੜੀਆਂ ਕਿ ਪਾਰਟੀ ਪਹਿਲਾਂ ਕਹਿੰਦੀ ਸੀ ਤੇ ਉਹਦੇ ਉਲਟ ਚੱਲਦੀ ਸੀ, ਉਸ ਦੀ ਨੁਕਤਾਚੀਨੀ ਕਰਦੇ ਸੀ, ਯਾਨੀ ਕਿ ਪਾਰਟੀ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦੇ ਸੀ। ਸਰਵੇ ਦੇ ਮੁਤਾਬਕ, ਇਸ ਸਰਵੇ ਦੇ ਅਨੁਸਾਰ ਜਿਹੜਾ ਕਿ ਸੋਰਸਸ ਦੇ ਹਵਾਲੇ ਨਾਲ ਸਾਡੇ ਤੱਕ ਪਹੁੰਚ ਰਿਹਾ ਹੈ, ਇਹਦੇ ਮੁਤਾਬਕ ਕੁੰਵਰ ਵਿਜੇ ਪ੍ਰਤਾਪ ਵਾਲੀ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋ ਰਿਹਾ ਹੈ ਤੇ ਕੁੰਵਰ ਵਿਜੇ ਪ੍ਰਤਾਪ ਜੇ ਆਮ ਆਦਮੀ ਪਾਰਟੀ ਤੋਂ ਵੱਖ ਹੋ ਕੇ ਵੀ ਲੜਦੇ ਆ ਤਾਂ ਉਹਨਾਂ ਦਾ ਪਲੜਾ ਇਸ ਵੇਲੇ ਭਾਰੀ ਨਜ਼ਰ ਆਉਂਦਾ ਹੈ। ਕੁੱਲ ਮਿਲਾ ਕੇ ਉੱਥੇ ਤਾਂ ਸਥਿਤੀਆਂ ਹੋਰ ਵੀ ਬਦਲ ਗਈਆਂ ਨੇ, ਜੋਸ਼ੀ ਆ ਗਏ, ਦੱਤੀ ਤੇ ਜੋਸ਼ੀ ਦਾ ਪੈਚਅਪ ਹੋ ਗਿਆ ਕਾਂਗਰਸ 'ਚ, ਤੇ ਸਥਿਤੀਆਂ ਕਾਫੀ ਗੁੰਝਲਦਾਰ ਬਣ ਸਕਦੀਆਂ ਨੇ। ਤਾਂ ਇਸ ਕਰਕੇ ਹਾਲੇ ਵੀ ਕੁੰਵਰ ਵਿਜੇ ਪ੍ਰਤਾਪ ਠੀਕ ਠਾਕ ਸਥਿਤੀ 'ਚ ਨਜ਼ਰ ਆਉਂਦੇ ਆ, ਪਰ ਇਹਦੇ ਮੁਕਾਬਲੇ ਬਾਕੀ ਜਿੰਨੇ ਕੱਢੇ, ਫੌਜਾ ਸਿੰਘ ਸਰਾਰੀ, ਵਿਜੇ ਸਿੰਗਲਾ, ਪਠਾਨ ਮਾਜਰਾ, ਰਮਨ ਅਰੋੜਾ, ਇਹ ਜਿੰਨੇ ਵੀ ਕੱਢੇ 10-15 ਜਾਣੇ, ਜਾਂ ਜਿਹੜੇ ਮੰਤਰੀ ਹਟਾਏ ਗਏ ਨੇਗੇ, ਜਿਹਦੇ ਵਿੱਚ ਜਿੰਪਾ ਵੀ ਨੇ, ਫੌਜਾ ਸਿੰਘ ਸਰਾਰੀ ਵੀ ਨੇ, ਡਾਕਟਰ ਇੰਦਰਬੀਰ ਨਿੱਝਰ ਵੀ ਨੇ, ਇਹਨਾਂ ਦੀਆਂ ਸੀਟਾਂ ਬੜੀਆਂ ਕਸੂਤੀਆਂ ਫਸ ਚੁੱਕੀਆਂ ਨੇ ਤੇ ਇਹ ਸੀਟਾਂ ਤੇ ਵਾਪਸੀ ਆਮ ਆਦਮੀ ਪਾਰਟੀ ਦੀ ਬਹੁਤ ਔਖੀ ਆ। ਚਰਚਾਵਾਂ ਕਈ ਨੇ। ਹੁਣ ਇਸ ਸਰਵੇ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਕੁੱਲ ਸੀਟਾਂ ਦੀ ਗਿਣਤੀ ਆ ਰਹੀ ਹੈ 93 ਨੇ। ਵਿਧਾਨ ਸਭਾ ਦੇ ਮੁਤਾਬਕ ਇੱਕ ਸੀਟ ਖਾਲੀ ਹੈ, ਦੂਜੀ ਖਾਲੀ ਹੋ ਜਾਣੀ ਹੈ ਖਡੂਰ ਸਾਹਿਬ ਵਾਲੀ। ਉਹਦੇ ਮੁਤਾਬਕ 93 ਐਮਐਲਏ ਨੇ ਵੈਬਸਾਈਟ ਦੇ ਮੁਤਾਬਕ, ਤੇ 93 94 ਐਮਐਲਏ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਜਿਹੜੀ ਕਿ ਉਹਨਾਂ ਦੇ ਕਈ ਐਮਐਲਏ ਤਾਂ ਐਸੇ ਸੀ ਕਿ ਜਿਹੜੇ ਵੱਡੇ ਖੁੰਡਾਂ ਨੂੰ ਜਿਤਾ ਕੇ ਜਿੱਤੇ, ਜਿਵੇਂ ਕਿ ਗੋਲਡੀ ਹੁਰੀਂ ਜਲਾਲਾਬਾਦ ਤੋਂ ਜਿੱਤੇ, ਸੁਖਬੀਰ ਸਿੰਘ ਬਾਦਲ ਵਰਗੇ ਸਿਆਸੀ ਖੁੰਡ ਨੂੰ ਹਰਾਇਆ, ਗੁਰਮੀਤ ਸਿੰਘ ਖੁੱਡੀਆਂ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ, ਅਜੀਤਪਾਲ ਕੋਹਲੀ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ। ਇਸੇ ਤਰ੍ਹਾਂ ਨਾਲ ਹੀ ਬਰਿੰਦਰ ਗੋਇਲ, ਉਹਨਾਂ ਨੇ ਪਰਮਿੰਦਰ ਢੀਂਡਸਾ ਤੇ ਬੀਬੀ ਰਜਿੰਦਰ ਕੌਰ ਭੱਠਲ ਨੂੰ ਇਕੱਠਿਆਂ ਹਰਾਇਆ। ਜੀਵਨਜੋਤ ਕੌਰ ਅੰਮ੍ਰਿਤਸਰ ਈਸਟ, ਉਹਨਾਂ ਨੇ ਦੋ ਵੱਡੇ ਸਿਆਸੀ ਖੁੰਡਾਂ ਨੂੰ, ਆਪਣੇ ਆਪ ਨੂੰ ਵੱਡੇ ਖੱਬੀ ਖਾਂ ਕਹਾਉਂਦੇ ਸਿਆਸਤ ਦੇ ਨਵਜੋਤ ਸਿੰਘ ਸਿੱਧੂ ਤੇ ਵਿਕਰਮ ਸਿੰਘ ਮਜੀਠੀਆ ਨੂੰ ਹਰਾਇਆ। ਇਸੇ ਤਰ੍ਹਾਂ ਨਾਲ ਕਈ ਹੋਰ ਨੇ ਤੇ ਕਈਆਂ ਦੀ ਲੀਡ ਇੰਨੀ ਹੈ ਕਿ ਜਿਹੜੀ ਦੂਜੀਆਂ ਪਾਰਟੀਆਂ ਦੇ ਜਿਹੜੇ 4-5 ਉਮੀਦਵਾਰ ਸੀ ਆਜ਼ਾਦ ਉਜੂਦ ਰਲਾ ਕੇ, ਉਹਨਾਂ ਦੀ ਜਿਹੜੀ ਲੀਡ ਹੈ, ਜਿਹੜੀ ਜਿੱਤ ਦਾ ਫਰਕ ਹੈ, ਉਹਨਾਂ ਤੋਂ ਵੀ ਦੁੱਗਣਾ ਸੀ। ਯਾਨੀ ਕਿ ਇਸ ਸਥਿਤੀ ਦੀ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਵਿਕਟਰੀ ਮਿਲੀ ਸੀ। ਪਰ ਹੁਣ ਜਿਹੜੀ ਸਰਵੇ ਹੈ ਜਿਹੜਾ ਖੁਦ ਆਮ ਆਦਮੀ ਪਾਰਟੀ ਨੇ ਆਪ ਕਰਵਾਇਆ ਹੈ, ਇਹ ਕਿਸੇ ਏਜੰਸੀ ਨੇ, ਪ੍ਰਾਈਵੇਟ ਏਜੰਸੀ ਨੇ ਨਹੀਂ ਕਰਾਇਆ। ਇਹ ਸਰਵੇ ਕਿਸੇ ਨੇ ਜਿਹੜਾ ਉਹ ਕਹਿ ਸਕਦੇ ਆ ਕਿ ਕਿਸੇ ਦੂਜੀ ਪਾਰਟੀ ਨੇ ਨਹੀਂ ਕਰਾਇਆ, ਇਹ ਖੁਦ ਇਹਨਾਂ ਦਾ ਕਰਾਇਆ ਦੱਸਿਆ ਜਾਂਦਾ ਹੈ। ਸੋਰਸ ਕਹਿੰਦੇ ਆ ਕਿ ਇਸ ਸਰਵੇ ਦੇ ਮੁਤਾਬਕ ਆਮ ਆਦਮੀ ਪਾਰਟੀ 12 ਤੋਂ 15 ਸੀਟਾਂ ਤੇ ਸਿਮਟ ਰਹੀ ਹੈ। ਜੇਕਰ ਆਪਾਂ ਥੱਲੜਲਾ ਨੰਬਰ ਵੀ ਲਾ ਲਈਏ, 92 ਨੂੰ ਹੀ ਆਧਾਰ ਬਣਾ ਲਈਏ, ਤਾਂ ਤੁਸੀਂ ਲਾ ਲਓ ਕਿ ਸਿੱਧਮ ਸਿੱਧਾ, ਸਿੱਧਮ ਸਿੱਧਾ 80 ਸੀਟਾਂ ਗਵਾ ਰਹੀ ਹੈ ਆਮ ਆਦਮੀ ਪਾਰਟੀ। ਜੇ ਉੱਪਰਲਾ ਨੰਬਰ ਵੀ ਲਾ ਲਈਏ ਤਾਂ ਲਗਭਗ ਸਥਿਤੀ ਇਹ ਰਹਿੰਦੀ ਆ। ਜਿਹੜੀ ਪਾਰਟੀ ਨੂੰ 92 ਸੀਟਾਂ ਆਈਆਂ ਹੋਣ, 5 ਸਾਲ ਰਾਜ ਕਰਨ ਦਾ ਮੌਕਾ ਮਿਲਿਆ ਹੋਵੇ ਤੇ ਉਸ ਦਾ ਮੁਖੀਆ ਭਗਵੰਤ ਮਾਨ ਇਹ ਗੱਲ ਕਹਿੰਦਾ ਨਾ ਥੱਕਦਾ ਹੋਵੇ ਕਿ ਅਸੀਂ ਰੰਗਲਾ ਪੰਜਾਬ ਬਣਾਤਾ ਜੀ, ਬਣਾ ਰਹੇ ਹਾਂ ਅਸੀਂ, ਬਸ ਹੁਣ ਪਾਸਾ ਪਲਟਤਾ, ਜਿਵੇਂ ਪੰਜਾਬ ਜਾਣੀ ਕਿ ਪਤਾ ਹੀ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਕਮੀ ਹੈ, ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਦੇ ਆ, ਵਿਰੋਧੀਆਂ ਨੂੰ ਟਿੱਚਰਾਂ ਕਰਦੇ ਨਹੀਂ ਥੱਕਦੇ। ਜਿਹੜੀਆਂ ਟਿੱਚਰਾਂ ਮੁੱਖ ਮੰਤਰੀ ਵਿਰੋਧੀਆਂ ਨੂੰ ਕਰਦੇ ਨੇ, ਜੇ ਹੁਣ ਉਹੀ ਟਿੱਚਰਾਂ ਇਹਨਾਂ ਨੂੰ ਹੋਣ ਲੱਗ ਗਈਆਂ, ਜਦੋਂ ਇਹ ਸਿੱਧਾ ਦੇਖੋ, ਸੁਖਬੀਰ ਬਾਦਲ ਨੂੰ ਤਾਂ 3 ਤੇ ਜਾਂਦਿਆਂ ਜਾਂਦਿਆਂ ਦੋ ਵਾਰ ਦਾ ਟਾਈਮ ਲੱਗਿਆ, ਇਹ ਤਾਂ ਜਾਣੀ ਕਿ ਇੱਕੋ ਲਖਤ 80 ਸੀਟਾਂ ਦਾ ਨੁਕਸਾਨ ਜਿਹੜਾ ਉਹ ਝੱਲ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਤਿਕੜਮਾ ਲੜਾਊਗੀ, ਇਦਾਂ ਨਹੀਂ ਹੈ ਕਿ ਹੱਥ ਤੇ ਹੱਥ ਧਰ ਕੇ ਬੈਠੀ ਰਹੂਗੀ। ਸਰਵੇ ਵੀ ਉਹਨਾਂ ਨੇ ਇਸੇ ਕਰਕੇ ਕਰਾਇਆ ਤੇ ਉਹਦੇ ਵਿੱਚ ਜਾਣਕਾਰੀ ਆ ਰਹੀ ਹੈ ਕਿ ਬਹੁਤੇ ਜਿਹੜੇ ਜਿੱਥੋਂ ਆਏ ਸੀ, ਕੋਈ ਅਕਾਲੀ ਦਲ ਚੋਂ, ਕੋਈ ਬੀਜੇਪੀ ਚੋਂ, ਕੋਈ ਕਾਂਗਰਸ ਚੋਂ, ਕੋਈ ਕਾਮਰੇਡਾਂ ਚੋਂ, ਕੋਈ ਕਿਤਿਓਂ, ਕੋਈ ਬੀਐਸਪੀ ਚੋਂ, ਉਹ ਸਾਰੇ ਦੇ ਸਾਰੇ ਆਪੋ ਆਪਣੇ ਘਰੋਂ ਘਰੀ ਹੋ ਲੈਣਗੇ। ਜਿਨ੍ਹਾਂ ਜਿਨ੍ਹਾਂ ਦੀ ਟਿਕਟ ਕੱਟੀ ਜਾਊਗੀ, ਜਾਂ ਘਰੋਂ ਘਰੀ ਹੋ ਲੈਣਗੇ, ਜਾਂ ਜਿਹੜੀ ਸੱਤਾ ਆ ਰਹੀ ਹੋਈ, ਜਿਹੜੇ ਪਾਰਟੀ ਦੀ ਆਮ ਆਦਮੀ ਪਾਰਟੀ ਦੇ ਮੱਦੇ ਮੁਕਾਬਲੇ ਜਿਹੜੀ ਹੈ ਉਹ ਵੇਵ ਚੱਲ ਰਹੀ ਹੋਈ, ਤਾਂ ਉਹ ਉਸ ਪਾਸੇ ਜਾਣਗੇ। ਇਹ ਇੱਕ ਵੱਡੀ ਤੇ ਅਹਿਮ ਗੱਲ ਹੈ। ਹੁਣ ਆਮ ਆਦਮੀ ਪਾਰਟੀ ਦੀ ਸਥਿਤੀ ਇਹੋ ਜਿਹੀ ਹੈ ਕਿ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਆਪਸ 'ਚ ਕਲੇਸ਼ ਬਹੁਤ ਜ਼ਿਆਦਾ ਹੈ। ਕਿਹਾ ਜਾਂਦਾ ਕਿ ਇੱਕ ਚਾਰ ਪੰਜ ਜਿਹੜੇ ਆਮ ਆਦਮੀ ਪਾਰਟੀ ਦੇ ਚੋਟੀ ਦੀ ਲੀਡਰਸ਼ਿਪ ਆ, ਉਹ 'ਚੋਂ ਇੱਕ ਐਮਪੀ ਨੂੰ ਬਾਹਰ ਕੱਢ ਦਿੱਤਾ ਗਿਆ। ਉਹ ਇੱਕ WhatsApp group ਸੀ, ਉਹਦੇ 'ਚੋਂ ਉਸ ਆਗੂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ। ਬਹੁਤ ਨੇੜਲਾ ਐਮਪੀ ਸੀਗਾ। ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕਿੱਥੋਂ ਤੱਕ ਵਿਗੜ ਗਏ। ਇੱਥੇ ਵੀ ਕੱਲ ਕੀ ਹੋਇਆ, ਨਾ ਸਟੇਜ ਤੇ ਅਮਨ ਅਰੋੜਾ, ਜਿਨ੍ਹਾਂ ਦਾ ਮੁੱਖ ਕੰਮ ਹੈ ਇਹ ਕੰਮ ਕਰਨਾ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਦੇ ਪੈਨਾਂ ਦੇ ਸਾਈਨ ਚੱਲਣੇ ਨੇ, ਨਾ ਅਮਨ ਅਰੋੜਾ, ਨਾ ਅਰਵਿੰਦ ਕੇਜਰੀਵਾਲ, ਨਾ ਮਨੀਸ਼ ਸਿਸੋਦੀਆ, ਸਟੇਜ ਤੇ ਕੋਈ ਨਹੀਂ ਸੀ। ਸਿਰਫ ਭਗਵੰਤ ਮਾਨ ਨੇ ਹਰਮੀਤ ਸੰਧੂ ਦੀ ਬਾਂਹ ਖੜੀ ਕਰਕੇ ਕਿਹਾ ਕਿ ਮੈਂ ਉਮੀਦਵਾਰ ਐਲਾਨਤਾ। ਭਗਵੰਤ ਮਾਨ ਤਾਂ ਸੁਖਬੀਰ ਸਿੰਘ ਬਾਦਲ ਦੇ ਕਦਮਾਂ ਦੇ ਉੱਤੇ ਬੜੀ ਛੇਤੀ ਚੱਲਣ ਲੱਗ ਗਏ। ਇਹ ਕੰਮ ਤਾਂ ਪੰਜਾਬ ਦੇ ਵਿੱਚ ਸੁਖਬੀਰ ਬਾਦਲ ਕਰਦੇ ਸੀ, ਕਿਉਂਕਿ ਉਹਨਾਂ ਦਾ ਪਾਰਟੀ ਦੇ ਉੱਤੇ ਕਬਜ਼ਾ ਸੀਗਾ। ਜਿਹਦਾ ਜੀ ਕਰਦੇ ਹੱਥ ਖੜਾ ਕਰ ਆਉਂਦੇ ਸੀਗੇ, ਜਿਹਦਾ ਜੀ ਨਹੀਂ ਕਰਦਾ ਸੀ ਨਹੀਂ ਕਰਦੇ ਸੀ। ਜਾਣੀ ਕਿ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਅਕਾਲੀਆਂ ਦੇ ਰਾਹ ਤੇ ਤੁਰ ਪਈ ਹੈ ਤੇ ਕੀ ਪਤਾ ਹਾਲ ਵੀ ਅਕਾਲੀਆਂ ਵਾਲਾ ਹੋ ਜਾਵੇ, ਇੱਕ ਸ਼ਾਇਦ ਲਹਿਦਾ ਗੱਲ ਹੈ। ਹੁਣ ਉਸ ਚੱਕਰ ਦੇ ਵਿੱਚ ਇਸ ਗੱਲ ਦੀ ਕਸ਼ਮਕਸ਼ ਦੋ ਚੀਜ਼ਾਂ ਨੇ। ਇੱਕ ਤਾਂ ਇਹ ਕਿ ਅੰਦਰ ਕਸ਼ਮਕਸ਼ ਬਹੁਤ ਜ਼ਿਆਦਾ ਹੈ, ਭਗਵੰਤ ਮਾਨ ਨੇ ਧੱਕਾ ਕੀਤਾ ਉਮੀਦਵਾਰ ਐਲਾਨਣ ਵੇਲੇ। ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਪੜ੍ਹ ਲਿਆ ਕਿ ਮਾਝੇ ਦੇ ਵਿੱਚ ਜੇ ਅਰਵਿੰਦ ਕੇਜਰੀਵਾਲ ਜਾ ਕੇ ਐਲਾਨ ਕਰੂਗਾ, ਜੇ ਅਰਵਿੰਦ ਕੇਜਰੀਵਾਲ ਜਾ ਕੇ ਕਹੂਗਾ ਕਿ ਆਹ ਜੀ ਸਾਡਾ ਉਮੀਦਵਾਰ ਹੈ, ਤਾਂ ਕਹਾਣੀ ਉਲਟ ਪੈ ਜਾਣੀ ਆ, ਪੰਜਾਬ ਵਰਸਸ ਦਿੱਲੀ ਹੋ ਜਾਣਾ ਹੈ। ਤੇ ਇਸ ਸਰਵੇ ਕਰਕੇ, ਇਸ ਸਰਵੇ ਦੇ ਵਿੱਚ ਵੀ ਇਹ ਫਾਈਂਡਿੰਗਸ ਆਈਆਂ ਹੋਣਗੀਆਂ ਕਿ ਬਈ ਤੁਹਾਡੇ ਕਰਕੇ ਨੁਕਸਾਨ ਬਹੁਤ ਹੋ ਰਿਹਾ ਹੈ, ਇਸ ਕਰਕੇ ਉਹਨਾਂ ਨੇ ਪਾਸਾ ਵੱਟ ਲਿਆ।
ਹਾਲਾਤ ਇਹ ਨੇ ਕਿ 32 ਐਮਐਲਏਆਂ ਦਾ ਦਾਅਵਾ ਤਾਂ ਕਰ ਰਹੇ ਨੇਗੇ ਪ੍ਰਤਾਪ ਬਾਜਵਾ, ਤੇ ਇੱਕ ਖਬਰ ਸਾਡੇ ਸਾਥੀ ਸੁਖਵਿੰਦਰ ਨੇ ਦਿੱਤੀ ਹੈ ਰੋਜ਼ਾਨਾ ਲੋਕਨਾਥ ਵਾਲਿਆਂ ਨੇ ਕਿ 30-40 ਦੇ ਕਰੀਬ ਐਮਐਲਏ, ਮੰਤਰੀ ਵੀ ਜਿਨ੍ਹਾਂ 'ਚ ਸ਼ਾਮਲ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਸਾਬਕਾ ਮੁੱਖ ਮੰਤਰੀ ਤੇ ਜਿਹੜਾ ਉਹ ਇਸ ਵੇਲੇ ਸੰਘੀ ਮੰਤਰੀ ਹੈ, ਯੂਨੀਅਨ ਮਿਨਿਸਟਰ ਹੈ, ਕੇਂਦਰ ਸਰਕਾਰ 'ਚ ਵਜ਼ੀਰ ਹੈ, ਉਹਨੂੰ ਮਿਲੇ ਨੇ। ਜਾਣੀ ਕਿ ਇਹ ਇੱਕ ਕਹਾਣੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਆਉਂਦੀ ਸਿਆਸਤ ਵੱਲ ਹੈ। ਤੇ ਉੱਤੋਂ ਇਹ ਸਰਵੇ ਨੇ ਬਲਦੀ 'ਚ ਤੇਲ ਪਾਉਣ ਵਾਲਾ ਕੰਮ ਤਾਂ ਕਰ ਹੀ ਦਿੱਤਾ ਹੈ। ਜੇ ਆਮ ਆਦਮੀ ਪਾਰਟੀ ਐਡਾ ਨੁਕਸਾਨ ਉਠਾ ਰਹੀ ਹੈ, ਫਿਰ ਇਹਦੇ ਕੋਲੇ ਕਮਬੈਕ ਕਰਨ ਦੇ ਲਈ, ਵਾਪਸੀ ਦੇ ਲਈ, ਮੁੜ 2022 ਵਾਲੀ ਪਪੂਲੈਰਿਟੀ ਜਾਂ ਉਹਦੇ ਨੇੜੇ ਤੇੜੇ ਵਾਲੀ ਪਪੂਲੈਰਿਟੀ ਦੇ ਨੇੜੇ ਜਾਣ ਦੇ ਲਈ ਬਹੁਤ ਜ਼ੋਰ ਲਾਉਣ ਦੀ ਲੋੜ ਹੈ, ਬਹੁਤ, ਜਾਣੀ ਕਿ ਸਿਰ ਤੋੜ ਕੇ ਜ਼ੋਰ ਲਾਉਣ ਦੀ ਲੋੜ ਹੈ। ਐਸੇ ਹਾਲਾਤ ਨੇ। ਬਾਕੀ ਗਰਾਊਂਡ ਦੇ ਉੱਤੇ ਤੁਸੀਂ ਵੀ ਵਿਚਰਦੇ ਹੋ, ਅਸੀਂ ਵੀ ਵਿਚਰਦੇ ਹਾਂ, ਤੁਹਾਨੂੰ ਖੁਦ ਨੂੰ ਪਤਾ ਹੈ ਕਿ ਕੀ ਇਹ ਸਰਵੇ ਤੱਥਾਂ ਦੇ ਨੇੜੇ ਹੈ ਜਾਂ ਨਹੀਂ।